ਦਿਲਾਂ ਵਿੱਚ ਹੌਸਲੇ ਤੇ ਬੋਲਾਂ ਵਿੱਚ ਫਤਿਆ, ਆਫਤਾਂ ਦੇ ਮੂਹਰੇ ਸਦਾ ਹਿੱਕ ਤਾਣ ਡਟਿਆ। ਲੈਣੀ ਕੀ ਨਿਸਾਰ ਹਾਲ ਆਪਣਿਆਂ ਪੁੱਛਿਆ, ਉਹ ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ, ਉਹ ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਛੋਟੇ ਜਿਹੇ ਸੇਵਾਦਾਰ ਆ। ਬਾਬੇ ਨਾਨਕ ਨੇ ਜਿਹੜਾ ਹੁਕਮ ਲਾਇਆ ਹੋਇਆ ਕਿ ਜਦੋਂ ਤੱਕ ਤੁਹਾਡਾ ਸਾਹ 'ਚ ਸਾਹ ਹੈ, ਆਪਣਾ ਦਸਵੰਧ ਕੱਢੋ ਤੇ ਹੈਲਪ ਕਰੋ, ਜਿੰਨਾ ਕੁ ਸਾਡਾ ਦਸਵੰਧ ਹੈ। ਪਹਿਲਾਂ ਰਾਸ਼ਨ ਪਾਣੀ ਦੀ ਸੇਵਾ ਚੱਲਦੀ ਰਹੀ, ਰੈਸਕਿਊ ਦੀ ਚੱਲਦੀ ਰਹੀ, ਹੁਣ ਡੀਜ਼ਲ ਦੀ ਅ, ਸੇਵਾ ਆਪਾਂ ਅ, ਲੱਗੀ ਹੋਈ ਹੈ ਤੇ ਟਰੈਕਟਰ ਨੇ ਕਈ ਸਾਡੇ ਆਪਣੇ ਵੀ, ਮੇਰੇ ਦੋਸਤਾਂ ਦੇ ਵੀ ਟਰੈਕਟਰ ਨਾਲ ਆਪਾਂ ਜਿਹੜਾ ਰੇਤਾ ਹੈ ਤੇ ਮਿੱਟੀ ਹੈ ਉਹ ਸਾਈਡ ਤੇ ਕਰ ਰਹੇ ਹਾਂ। ਕਈ ਬੰਨ੍ਹ ਟੁੱਟੇ ਹੋਏ ਹੈ, ਉਹ ਬੰਨ੍ਹ ਬੰਨ੍ਹ ਰਹੇ ਹਾਂ ਤੇ ਜਦੋਂ ਤੱਕ ਕਣਕ ਦੀ ਬਿਜਾਈ ਨਹੀਂ ਹੁੰਦੀ, ਕੋਸ਼ਿਸ਼ ਕਰਾਂਗੇ ਆਪਾਂ ਜਿੰਨੇ ਕੁ ਆਪਾਂ ਕਈ ਫੈਮਿਲੀ ਸ਼ਾਰਟ ਲਿਸਟ ਕੀਤੀਆਂ। ਇੱਕ ਤਾਂ ਕੁਝ ਆਪਾਂ ਘਰ ਬਣਾ ਕੇ ਦੇ ਰਹੇ ਹਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਇੱਕ ਘਰ ਸਾਡਾ ਲੈਂਟਰ ਤੇ ਪਹੁੰਚ ਗਿਆ ਤੇ ਬਾਕੀ ਦੀ ਅਗਲੇ ਹਫਤੇ ਸ਼ੁਰੂਆਤ ਕਰ।
ਕੋਈ ਪਿੰਡ ਵੀ ਗੋਦ ਲੈ ਰਹੇ ਹੋ?
ਨਹੀਂ, ਪਿੰਡ ਨਹੀਂ ਆਪਾਂ ਗੋਦ ਲਿਆ, ਆਪਾਂ ਫੈਮਿਲੀਜ਼ ਅਡਾਪਟ ਕਹਿ ਲਓ ਉਹਨੂੰ ਜਾਂ ਗੋਦ ਕਹਿ ਲਓ।
ਸੇਵਾ ਕਰ ਰਹੇ।
ਸਹੀ।
ਹਾਂਜੀ।
ਪਹਿਲੇ ਦਿਨ ਤੋਂ ਹੀ ਤੁਸੀਂ ਸੇਵਾ ਦੇ ਵਿੱਚ ਲੱਗੇ ਹੋ, ਹਨਾ? ਹੁਣ ਤੋਂ ਲੈ ਕੇ ਕਿਵੇਂ ਦੇ ਹਾਲਾਤ ਜਿਹੜੇ ਨੇ, ਤੁਹਾਨੂੰ ਕੀ ਲੱਗਦਾ ਹੈ?
ਜਿੱਥੇ ਆਪਾਂ ਰਾਈਟ ਨਾਓ ਖਲੋਤੇ ਹਾਂ, ਜਦੋਂ ਪਹਿਲਾਂ ਤਾਂ ਹਫਤਾ ਇੱਥੇ ਐਂਟਰੀ ਨਹੀਂ ਹੋ ਪਾਈ ਸੀ, ਸਭ ਤੋਂ ਵੱਧ ਮਾਰ ਇਸ ਏਰੀਏ 'ਚ ਪਈ ਹੈ। ਪਿੱਛੇ ਬੰਨ੍ਹ ਤੁਸੀਂ ਦੇਖੀ ਹੈ ਜਿਹੜੇ ਟੁੱਟੇ ਹੋਏ ਸੀ, ਘੋਨੇਵਾਲ ਦਾ, ਮਾਛੀਵਾਲ ਦਾ, ਘਣੀਆਂ ਬੇਟ ਦਾ, ਇਹਨਾਂ ਦਾ ਕਨੈਕਸ਼ਨ ਪੰਜਾਬ ਨਾਲੋਂ ਟੁੱਟਿਆ ਰਿਹਾ ਦਸ ਪੰਦਰਾਂ ਦਿਨ ਤੇ ਇੱਥੇ ਡੰਗਰ ਕਈਆਂ ਦੇ ਮਰ ਗਏ ਹੈ, ਫਸਲਾਂ ਦਾ ਸੌ ਪਰਸੈਂਟ ਜਿਹੜਾ ਨੁਕਸਾਨ ਹੈ ਉਹ ਹਜੇ ਵੀ ਉਹਨੂੰ ਅੱਠ ਦਸ ਸਾਲ ਲੱਗ ਜਾਣੇ ਆ ਸਰਵਾਈਵ।
ਸੈਲੀਬ੍ਰਿਟੀ ਭਰਾਵਾਂ ਤੋਂ ਇਲਾਵਾ ਤੁਸੀਂ ਹੋਰ ਸਭ ਤੋਂ ਵੱਡੀ ਸੇਵਾ ਇੱਥੇ ਕਿਹਦੀ ਵੇਖ ਰਹੇ ਹੋ?
ਸਭ ਤੋਂ ਵੱਡੀ ਬਈ ਸਾਰਿਆਂ ਦੀ ਹੈ, ਇਕੱਲੇ ਕਲਾਕਾਰ ਭਰਾਵਾਂ ਦੀ। ਮੈਂ ਮੈਂ ਇਹ ਨਹੀਂ ਕਹਿੰਦਾ ਮੈਂ ਸਭ ਤੋਂ ਪਹਿਲਾਂ ਆਇਆ ਸੇਵਾ ਕੀਤੀ ਹੈ। ਮੈਨੂੰ ਤਾਂ ਇੱਦਾਂ ਲੱਗਦਾ ਕਿ ਬਾਬਾ ਜੀ ਦਾ ਹੁਕਮ ਹੈ, ਸਾਡੇ ਚੰਗੇ ਕਰਮ ਹੈ, ਸਾਨੂੰ ਇਹ ਸੇਵਾ ਮਿਲ ਰਹੀ ਹੈ। ਮੈਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਆਪਣੇ ਹੱਥੀਂ ਪਾਣੀ ਪਿਆ, ਰਾਸ਼ਨ ਦਿੱਤਾ, ਨਾ ਕੋਈ ਆਪਾਂ ਉਹਨਾਂ ਤੇ ਅਹਿਸਾਨ ਕੀਤਾ, ਮਤਲਬ ਮੈਂ ਉਹਨਾਂ ਦਾ ਕਰਜ਼ਦਾਰ ਹਾਂ ਕਿ ਸਾਨੂੰ ਉਹਨਾਂ ਨੇ ਸੇਵਾ ਬਖਸ਼ੀ, ਆਪਣੇ ਹੱਥੀਂ ਸੇਵਾ ਕਰਨ ਦਾ ਮੌਕਾ ਦਿੱਤਾ। ਮੀਡੀਆ ਦਾ ਬਹੁਤ ਵੱਡਾ ਰੋਲ ਰਿਹਾ, ਤੁਹਾਡਾ ਵੀ ਮੈਂ ਧੰਨਵਾਦ ਕਰਦਾ ਕਿਉਂਕਿ ਨੈਸ਼ਨਲ ਮੀਡੀਆ ਤੋਂ ਸਾਨੂੰ ਕੋਈ ਉਮੀਦ ਨਹੀਂ, ਪਰ ਤੁਸੀਂ ਜਿਹੜਾ ਕੰਮ ਕੀਤਾ, ਪੰਜਾਬ ਦੇ ਸਾਰੇ ਮੀਡੀਆ ਨੇ ਗਰਾਊਂਡ ਜ਼ੀਰੋ ਤੋਂ ਕਵਰੇਜ ਕੀਤੀ ਹੈ, ਇਹਦੇ ਨਾਲ ਬਹੁਤ ਵੱਡੀ ਹੈਲਪ ਹੋਈ ਹੈ।
ਚੜ੍ਹਦੀ ਕਲਾ ਦਾ ਜਿਹੜਾ ਇੱਕ ਕਹਿ ਲਓ ਕਿ ਗਾਣਾ ਜਿਹੜਾ ਜਾਂ ਗਾ ਕੇ ਜ਼ਰੂਰ ਦੱਸੋ ਕਿ ਜਿਹੜੇ ਪੰਜਾਬੀ ਜਿਹੜੇ
ਜੀ, ਪੰਜਾਬ ਆਪੇ ਉੱਠਿਆ ਗਾਣਾ ਮੈਂ ਰਿਲੀਜ਼ ਕੀਤਾ, ਉਹ ਮੈਂ ਸੁਣਾ ਦਿੰਦਾ। ਦਿਲਾਂ ਵਿੱਚ ਹੌਸਲੇ ਤੇ ਬੋਲਾਂ ਵਿੱਚ ਫਤਿਆ, ਆਫਤਾਂ ਦੇ ਮੂਹਰੇ ਸਦਾ ਹਿੱਕ ਤਾਣ ਡਟਿਆ। ਲੈਣੀ ਕੀ ਨਿਸਾਰ ਹਾਲ ਆਪਣਿਆਂ ਪੁੱਛਿਆ, ਉਹ ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ, ਉਹ ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।